ਇੱਕ ਛੋਟੀ ਬੱਚੀ ਨਾਲ ਜੋ ਹਾਦਸਾ ਵਾਪਰਿਆ ਉਹ ਸਾਰਿਆਂ ਨੂੰ ਪਤਾ, ਪਰ ਉਸ ਵੀਡੀਓ ਨੂੰ ਵੇਖ ਕੇ ਹਰ ਇੱਕ ਦੇ ਮਨ ਵਿੱਚ, ਦਿਲ ਵਿੱਚ ਇਹੀ ਆਇਆ ਕਿ ਪ੍ਰਮਾਤਮਾ ਇਸ ਨੂੰ ਹੌਸਲਾ ਦੇਵੀਂ, ਕਿਉਂਕਿ ਉਸ ਬੱਚੀ ਨੂੰ ਵੇਖ ਕੇ ਹਰ ਇੱਕ ਦੀ ਅੱਖ ਦੇ ਵਿੱਚ ਹੰਝੂ ਆ ਗਏ। ਉਸ ਬੱਚੀ ਨੂੰ ਦੇਖਿਆ ਨਹੀਂ ਸੀ ਜਾ ਰਿਹਾ। ਜਿੰਨੇ ਉੱਥੇ ਲੋਕ ਖੜੇ, ਹਰ ਇੱਕ ਦੀ ਅੱਖ ਦੇ ਵਿੱਚੋਂ ਹੰਝੂ ਨਿਕਲ ਆਏ। ਦੱਸਿਆ ਗਿਆ ਜਦੋਂ ਉਸ ਬੱਚੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਉਹ ਕਹਿ ਰਹੀ ਸੀ ਕਿ ਮੇਰੀ ਮਾਂ ਨੂੰ ਨਾ ਦੱਸਿਓ, ਉਹਨਾਂ ਤੋਂ ਇਹ ਸਭ ਕੁਝ ਵੇਖਿਆ ਨਹੀਂ ਜਾਣਾ। ਪਰ ਉਸ ਬੱਚੀ ਦਾ ਹੌਸਲਾ ਕਿੰਨਾ ਇਹ ਦੇਖਣ ਵਾਲਾ ਸੀ। ਜਦੋਂ ਉਸ ਦੇ ਮਾਂ-ਬਾਪ ਆਏ ਤਾਂ ਉਹ ਉਹਨਾਂ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਤੁਸੀਂ ਘਬਰਾਓ ਨਾ, ਤੁਸੀਂ ਹਿੰਮਤ ਨਾ ਹਾਰੋ, ਕੁਝ ਨਹੀਂ ਹੋਇਆ, ਇਹ ਤਾਂ ਇੱਕ ਨਿੱਕਾ ਜਿਹਾ ਹਾਦਸਾ ਸੀ। ਉਸ ਬੱਚੀ ਦੀ ਦਾਦ ਦੇਣੀ ਬਣਦੀ ਆ, ਇੰਨੀ ਹਿੰਮਤ ਰੱਖੀ ਉਸ ਬੱਚੀ ਨੇ ਕਿ ਉਹਨਾਂ ਦਾ ਮਾਂ-ਬਾਪ ਘਬਰਾਏ ਨਾ। ਇਹ ਇੱਕ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਘਰਾਂ 'ਚੋਂ ਅਕਸਰ ਆਮ ਆਪਾਂ ਸਾਰੇ ਹੀ ਨਿਕਲਦੇ ਆ। ਇਹ ਤਾਂ ਸਿਰਫ ਕਹਿਣ ਦੀਆਂ ਗੱਲਾਂ ਹੁੰਦੀਆਂ ਕਿ ਇਹਨਾਂ ਨੂੰ ਐਕਟਿਵਾ ਜਾਂ ਗੱਡੀ ਜਾਂ ਸਕੂਟਰੀ ਚਲਾਉਣੀ ਨਹੀਂ ਆਉਂਦੀ। ਇਹਨਾਂ ਉੱਪਰ ਕਈ ਆਪਾਂ ਵੇਖਿਆ ਤੰਜ ਕੱਸੇ ਜਾਂਦੇ ਆ, ਪਰ ਕਿਸੇ ਦਾ ਦਿਲ ਨਹੀਂ ਕਰਦਾ ਕਿ ਉਹ ਆਪਣਾ ਨੁਕਸਾਨ ਕਰਾਵੇ ਜਾਂ ਕਿਸੇ ਦਾ ਕਰੇ। ਹਰ ਇੱਕ ਘਰੋਂ ਇਹੀ ਅਰਦਾਸ ਕਰਕੇ ਨਿਕਲਦਾ ਕਿ ਪ੍ਰਮਾਤਮਾ ਅਸੀਂ ਸੁੱਖੀ ਸਾਂਦੀ ਘਰ ਵਾਪਸ ਆ ਜਾਈਏ, ਕਿਉਂਕਿ ਘਰ ਦੇ ਇੱਕ ਇਨਸਾਨ ਦੇ ਨਾਲ ਸਾਰਾ ਘਰ ਅਟੈਚ ਹੁੰਦਾ, ਹਰ ਇੱਕ ਦੇ ਇਮੋਸ਼ਨ ਜੁੜੇ ਹੁੰਦੇ ਆ। ਤੇ ਇਸੇ ਤਰ੍ਹਾਂ ਹੀ ਉਸ ਛੋਟੀ ਬੱਚੀ ਨੂੰ ਵੇਖ ਕੇ ਉਸ ਦੇ ਜਿੰਨੇ ਭੈਣ ਭਰਾ ਸੀ, ਤੇ ਜਦੋਂ ਉਹ ਹਸਪਤਾਲ ਦੇ ਵਿੱਚ ਦਾਖਲ ਕਰਵਾਈ ਗਈ ਤਾਂ ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ, ਕਿਉਂਕਿ ਉਹ ਨਿੱਕੀ ਬੱਚੀ ਜੋ ਸਾਰਾ ਦਿਨ ਹੱਸਦੀ ਰਹਿੰਦੀ ਸੀ, ਖੇਡਦੀ ਰਹਿੰਦੀ ਸੀ। ਉਹਨਾਂ ਦੇ ਘਰਦਿਆਂ ਨੇ ਵੀ ਦੱਸਿਆ ਕਿ ਸਾਡੀ ਬੇਟੀ ਤਾਂ ਬੜੀ ਹਸਮੁਖ ਸੀ। ਜਿਵੇਂ ਉਹ ਹਸਪਤਾਲ ਦੇ ਵਿੱਚ ਆਪਣੇ ਘਰਦਿਆਂ ਨੂੰ, ਆਪਣੇ ਮਾਂ-ਪਿਓ ਨੂੰ ਹੌਸਲਾ ਦੇ ਰਹੀ ਸੀ, ਉਹਨਾਂ ਨੇ ਕਿਹਾ ਕਿ ਇਹ ਸਾਰਾ ਘਰ ਦਾ ਕੰਮ ਵੀ ਕਰਦੀ ਸੀ, ਸਾਨੂੰ ਬੜੀਆਂ ਆਸਾਂ ਸੀ ਇਸ ਬੱਚੀ ਤੇ, ਪਰ ਪਰਮਾਤਮਾ ਨੂੰ ਸ਼ਾਇਦ ਪਤਾ ਨਹੀਂ ਕੀ ਮਨਜ਼ੂਰ ਸੀ ਜੋ ਉਸ ਫੁੱਲਾਂ ਵਰਗੀ ਧੀ ਨਾਲ ਇਹ ਹਾਦਸਾ ਵਾਪਰਿਆ। ਇਹ ਬੱਚੀ ਪੀਜੀਆਈ ਦੇ ਵਿੱਚ ਦਾਖਲ ਆ ਤੇ ਇਸ ਦਾ ਜੋ ਟਰੀਟਮੈਂਟ ਆ ਉਹ ਵੀ ਚੰਗੇ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ, ਤਾਂ ਜੋ ਹੋਰ ਕੋਈ ਬੱਚੀ ਨੂੰ ਪ੍ਰੋਬਲਮ ਨਾ ਆਵੇ, ਇਸ ਦੇ ਅੱਗੇ ਕੋਈ ਇਨਫੈਕਸ਼ਨ ਨਾ ਵਧੇ। ਸਾਰੇ ਲੋਕਾਂ ਨੇ ਵੀ ਬੜੀਆਂ ਅਰਦਾਸਾਂ ਕੀਤੀਆਂ। ਕੋਈ ਸ਼ਾਇਦ ਅਜਿਹਾ ਇਨਸਾਨ ਹੋਵੇਗਾ ਜਿਸ ਨੇ ਇਸ ਬੱਚੀ ਲਈ ਅਰਦਾਸ ਨਹੀਂ ਕੀਤੀ, ਕਿਉਂਕਿ ਇਸ ਬੱਚੀ ਨੂੰ ਵੇਖ ਕੇ ਹਰ ਇੱਕ ਦੀਆਂ ਅੱਖਾਂ ਭਰ ਆਈਆਂ। ਹਰ ਇੱਕ ਦਾ ਦਿਲ ਦੁਖੀ ਹਿਰਦੇ ਨਾਲ ਰੋਣ ਲੱਗਾ ਕਿ ਪ੍ਰਮਾਤਮਾ ਜੇ ਇਸ ਬੱਚੀ ਦੇ ਕਰਮਾਂ ਵਿੱਚ ਐਕਸੀਡੈਂਟ ਹੋਣਾ ਤੇ ਸੱਟ ਵੱਜਣੀ ਲਿਖੀ ਸੀ ਤਾਂ ਕੋਈ ਨਿੱਕੀ ਸੱਟ ਵੱਜ ਜਾਂਦੀ, ਜਿਸ ਤੋਂ ਕੋਈ ਦੋ ਮਹੀਨੇ ਚਾਰ ਮਹੀਨੇ ਬਾਅਦ ਇਹ ਠੀਕ ਹੋ ਜਾਂਦੀ, ਪਰ ਪਰਮਾਤਮਾ ਨੂੰ ਸ਼ਾਇਦ ਪਤਾ ਨਹੀਂ ਕੀ ਮਨਜ਼ੂਰ ਸੀ ਕਿ ਇਸ ਬੱਚੀ ਨਾਲ ਜੋ ਹੋਇਆ ਉਹ ਬਹੁਤ ਹੀ ਮੰਦਭਾਗਾ, ਇਸ ਨੂੰ ਸ਼ਬਦਾਂ ਦੇ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਸਾਰੇ ਇਹੀ ਅਰਦਾਸਾਂ ਕਰ ਸਕਦੇ ਹਾਂ ਕਿ ਪਰਮਾਤਮਾ ਉਸ ਬੱਚੀ ਨੂੰ ਅੱਗੇ ਤੰਦਰੁਸਤੀ ਬਖਸ਼ੀ, ਉਸ ਨੂੰ ਹੌਸਲਾ ਦੇਵੀਂ ਕਿ ਉਹ ਜ਼ਿੰਦਗੀ ਦੇ ਵਿੱਚ ਅੱਗੇ ਡੋਲੇ ਨਾ। ਉਸ ਬੱਚੀ ਦੇ ਮਾਂ-ਬਾਪ ਜੋ ਬੜੇ ਬੇਬਸ ਨਜ਼ਰ ਆਏ, ਕਿਉਂਕਿ ਵਿਚਾਰੇ ਨਮ ਅੱਖਾਂ ਨਾਲ ਜਦੋਂ ਕੋਈ ਪਤਾ ਲੈਣ ਜਾਂਦਾ, ਬੜੀਆਂ ਨਮ ਅੱਖਾਂ ਨਾਲ ਉਹ ਵੇਖਦੇ ਆ ਉਸ ਬੱਚੀ ਵੱਲੀ। ਤੇ ਹੁਣ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਉਹਨਾਂ ਦੇ ਮਾਂ-ਪਿਓ ਨੂੰ ਵੀ ਜੋ ਹੌਸਲਾ ਮੰਨਣ ਦਾ ਪ੍ਰਮਾਤਮਾ ਬਲ ਬਖਸ਼ੇ ਤੇ ਉਸ ਬੱਚੀ ਨੂੰ ਵੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਤੰਦਰੁਸਤੀ ਬਖਸ਼ੇ।